ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣ ਆਇਆ ਕਿ ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ, ਹੁਣ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਇਸ ਝਾੜੂ ਨਾਲ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ। ਮੈਨੂੰ ਪੱਤਰਕਾਰਾਂ ਨੇ ਪੁੱਛ ਲਿਆ ਦਿੱਲੀ कि ये देश में जो भ्रष्टाचार है, इससे देश का कितना नुकसान हो गया होगा अब तक, इस भ्रष्टाचारियों की वजह से देश का कितना नुकसान हो गया होगा अब तक आपके अंदाजे में? ਮੈਂ ਕਿਹਾ ਜੀ, ਸਾਡੇ ਪਿੰਡ ਕਸਤੂਰੀ ਲਾਲ ਲਾਲਾ ਜੀ ਦੀ ਦੁਕਾਨ ਹੈ। ਜਨਵਰੀ ਦਾ ਮਹੀਨਾ ਸੀ, ਕਿਤੇ ਕੋਈ ਆਏ ਚੋਰ, ਕੰਧ ਨੂੰ ਪਾੜ ਲਾ ਕੇ ਦੁਕਾਨ ਚੋਂ ਗੱਲਾ ਗੁੱਲਾ ਚੱਕ ਕੇ ਲੈ ਗਏ ਉਹਦਾ। ਅਗਲੇ ਦਿਨ ਕਸਤੂਰੀ ਜੀ ਨੇ FIR ਲਿਖਾਤੀ। ਚਲੋ ਦੁਕਾਨ ਤਾਂ ਚਲਾਉਣੀ ਹੋਈ ਸੀ, ਦੁਕਾਨ ਤਾਂ ਖੋਲ੍ਹਣੀ ਸੀ। ਲੋਹੜੀ ਵਾਲੇ ਦਿਨ ਸੀ, ਰਿਉੜੀਆਂ ਵਾਲੀ ਬੋਰੀ ਐ ਕਿਨਾਰੇ ਜੇ ਮੋੜ ਕੇ ਰੱਖਤੀ, ਗੱਚਕ ਵਾਲੀ ਬੋਰੀ ਜੀ ਰੱਖਤੀ, ਮੂੰਗਫਲੀ ਵਾਲੀ ਰੱਖਤੀ, ਹੈਨਾ। ਪਿੰਡ ਦੇ ਲੋਕ ਪਤਾ ਲੈਣ ਆਉਣ ਲੱਗ ਗਏ, ਅਫਸੋਸ ਕਰਨ ਆਉਣ ਲੱਗ ਗਏ। ਜਿਹੜਾ ਆਇਆ ਕਰੇ, ਰਿਉੜੀਆਂ ਵਾਲੀ ਬੋਰੀ ਚੋਂ ਮੁੱਠੀ ਭਰਿਆ ਕਰੇ, ਦੋ ਕੁ ਰਿਉੜੀਆਂ ਮੂੰਹ 'ਚ ਪਾ ਕੇ ਖਾਂਦਾ ਖਾਂਦਾ ਪੁੱਛ ਲਿਆ ਕਰੇ, "ਕਸਤੂਰੀ ਯਾਰ, ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ?" ਕਸਤੂਰੀ ਹੁਣ ਕੀ ਦੱਸੇ। ਫਿਰ ਅਗਲਾ ਆ ਗਿਆ, ਉਹਨੇ ਗੱਚਕ ਚੱਕੀ, ਗੱਚਕ ਖਾਂਦਾ ਖਾਂਦਾ ਕਹਿੰਦਾ, "ਕਸਤੂਰੀ ਯਾਰ, ਮੈਨੂੰ ਤਾਂ ਹੁਣ ਪਤਾ ਲੱਗਿਆ।" ਮੈਂ ਕਿਹਾ, "ਚੱਲ ਜਾ ਕੇ ਆਈਏ, ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ?" ਕਰਦੇ ਕਰਾਉਂਦੇ ਜੀ ਅੱਧੇ ਪਿੰਡ ਤੋਂ ਵੱਧ ਪਤਾ ਲੈ ਗਏ। 2 ਕੁ ਵਜੇ ਪਿੰਡ ਦਾ ਸਰਪੰਚ ਵੀ ਆ ਗਿਆ, ਉਹ ਕਿਤੇ ਬਾਹਰ ਗਿਆ ਹੋਇਆ ਸੀ, ਲਾਂਭੇ ਗਿਆ ਸੀ। ਉਹਨੇ ਆਖਿਆ, "ਯਾਰ, ਕਸਤੂਰੀ ਦੇ ਚੋਰੀ ਹੋ ਗਈ, ਚਲ ਅਫਸੋਸ ਕਰ ਆਈਏ।" ਉਹਨੇ ਸਰਪੰਚ ਨੇ ਵੀ ਰਿਉੜੀਆਂ ਵਾਲੀ ਬੋਰੀ ਚੋਂ ਭਰੀ ਮੁੱਠੀ ਦੋ ਤਿੰਨ ਮੂੰਹ 'ਚ ਪਾ ਕੇ ਕਹਿੰਦਾ, "ਬਹੁਤ ਮਾੜਾ ਹੋ ਗਿਆ ਕਸਤੂਰੀ, ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ?" ਕਸਤੂਰੀ ਲਾਲ ਕਹਿੰਦਾ, "ਸਰਪੰਚ ਸਾਹਿਬ, ਅੱਧਾ ਪਿੰਡ ਤਾਂ ਪਤਾ ਲੈ ਗਿਆ, ਅੱਧਾ ਹਜੇ ਆਊਗਾ। ਜਿਹੜਾ ਆਉਂਦਾ ਤੁਹਾਡੇ ਵਾਂਗੂ ਰਿਉੜੀਆਂ ਦੀ ਮੁੱਠੀ ਭਰ ਲੈਂਦਾ, ਭਰ ਕੇ ਖਾਂਦਾ ਖਾਂਦਾ ਮੈਨੂੰ ਪੁੱਛ ਲੈਂਦਾ, ਕਿੰਨਾ ਕੁ ਨੁਕਸਾਨ ਹੋ ਗਿਆ?" ਉਹ ਕਹਿੰਦਾ, "ਸਰਪੰਚ ਸਾਹਿਬ, ਨੁਕਸਾਨ ਤਾਂ ਹਜੇ ਚੱਲੀ ਜਾਂਦਾ ਜੀ, ਇਹ ਤਾਂ ਹੁਣ ਆਥਣੇ 'ਚ ਜਦੋਂ ਸਾਰਾ ਪਿੰਡ ਪਤਾ ਲੈ ਗਿਆ, ਉਸ ਤੋਂ ਬਾਅਦ ਹਿਸਾਬ ਲਾਵਾਂਗੇ ਜੀ। ਮੈਂ ਕਿਹਾ ਜੀ, ਭ੍ਰਿਸ਼ਟਾਚਾਰੀਆਂ ਨੇ ਕਿੰਨਾ ਨੁਕਸਾਨ ਕਰਤਾ ਦੇਸ਼ ਦਾ, ਇਹਦਾ ਕਿਵੇਂ ਦੱਸੀਏ? ਨੁਕਸਾਨ ਤਾਂ ਹਜੇ ਚੱਲੀ ਜਾਂਦਾ, ਤਾਂ ਅਰਵਿੰਦ ਕੇਜਰੀਵਾਲ ਵਰਗਾ ਪ੍ਰਧਾਨ ਮੰਤਰੀ ਬਣਿਆ, ਇਮਾਨਦਾਰ ਬੰਦਾ, ਉਹ ਤੋਂ ਬਾਅਦ ਹਿਸਾਬ ਲਾਵਾਂਗੇ ਨਾ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣ ਆਇਆ ਕਿ ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ, ਹੁਣ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਇਸ ਝਾੜੂ ਨਾਲ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ। ਮੈਨੂੰ ਪੱਤਰਕਾਰਾਂ ਨੇ ਪੁੱਛ ਲਿਆ ਦਿੱਲੀ कि ये देश में जो भ्रष्टाचार है, इससे देश का कितना नुकसान हो गया होगा अब तक, इस भ्रष्टाचारियों की वजह से देश का कितना नुकसान हो गया होगा अब तक आपके अंदाजे में? ਮੈਂ ਕਿਹਾ ਜੀ, ਸਾਡੇ ਪਿੰਡ ਕਸਤੂਰੀ ਲਾਲ ਲਾਲਾ ਜੀ ਦੀ ਦੁਕਾਨ ਹੈ।
ਜਨਵਰੀ ਦਾ ਮਹੀਨਾ ਸੀ, ਕਿਤੇ ਕੋਈ ਆਏ ਚੋਰ, ਕੰਧ ਨੂੰ ਪਾੜ ਲਾ ਕੇ ਦੁਕਾਨ ਚੋਂ ਗੱਲਾ ਗੁੱਲਾ ਚੱਕ ਕੇ ਲੈ ਗਏ ਉਹਦਾ। ਅਗਲੇ ਦਿਨ ਕਸਤੂਰੀ ਜੀ ਨੇ FIR ਲਿਖਾਤੀ। ਚਲੋ ਦੁਕਾਨ ਤਾਂ ਚਲਾਉਣੀ ਹੋਈ ਸੀ, ਦੁਕਾਨ ਤਾਂ ਖੋਲ੍ਹਣੀ ਸੀ। ਲੋਹੜੀ ਵਾਲੇ ਦਿਨ ਸੀ, ਰਿਉੜੀਆਂ ਵਾਲੀ ਬੋਰੀ ਐ ਕਿਨਾਰੇ ਜੇ ਮੋੜ ਕੇ ਰੱਖਤੀ, ਗੱਚਕ ਵਾਲੀ ਬੋਰੀ ਜੀ ਰੱਖਤੀ, ਮੂੰਗਫਲੀ ਵਾਲੀ ਰੱਖਤੀ, ਹਨਾ। ਪਿੰਡ ਦੇ ਲੋਕ ਪਤਾ ਲੈਣ ਆਉਣ ਲੱਗੇ, ਅਫਸੋਸ ਕਰਨ ਆਉਣ ਲੱਗੇ। ਜਿਹੜਾ ਆਇਆ ਕਰੇ ਰਿਉੜੀਆਂ ਵਾਲੀ ਬੋਰੀ ਚੋਂ ਮੁੱਠੀ ਭਰਿਆ ਕਰੇ, ਦੋ ਕੁ ਰਿਉੜੀਆਂ ਮੂੰਹ 'ਚ ਪਾ ਕੇ ਖਾਂਦਾ ਖਾਂਦਾ ਪੁੱਛ ਲਿਆ ਕਰੇ, ਕਸਤੂਰੀ ਯਾਰ ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ? ਕਸਤੂਰੀ ਹੁਣ ਕੀ ਦੱਸੇ। ਫਿਰ ਅਗਲਾ ਆ ਗਿਆ, ਉਹਨੇ ਗੱਚਕ ਚੱਕੀ, ਗੱਚਕ ਖਾਂਦਾ ਖਾਂਦਾ ਕਹਿੰਦਾ, ਕਸਤੂਰੀ ਯਾਰ ਮੈਨੂੰ ਤਾਂ ਹੁਣ ਪਤਾ ਲੱਗਿਆ, ਮੈਂ ਕਿਹਾ ਚੱਲ ਜਾ ਕੇ ਆਈਏ, ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ। ਕਰਦੇ ਕਰਾਉਂਦੇ ਜੀ ਅੱਧੇ ਪਿੰਡ ਤੋਂ ਵੱਧ ਪਤਾ ਲੈ ਗਏ। 2 ਕੁ ਵਜੇ ਪਿੰਡ ਦਾ ਸਰਪੰਚ ਵੀ ਆ ਗਿਆ, ਉਹ ਕਿਤੇ ਬਾਹਰ ਗਿਆ ਹੋਇਆ ਸੀ, ਲਾਂਭੇ ਗਿਆ ਸੀ। ਉਹਨੇ ਆਖਿਆ ਯਾਰ ਕਸਤੂਰੀ ਦੇ ਚੋਰੀ ਹੋ ਗਈ, ਚਲ ਅਫਸੋਸ ਕਰਾਈਏ। ਉਹਨੇ ਸਰਪੰਚ ਨੇ ਵੀ ਰਿਉੜੀਆਂ ਵਾਲੀ ਬੋਰੀ ਚੋਂ ਭਰੀ ਮੁੱਠੀ ਦੋ ਤਿੰਨ ਮੂੰਹ 'ਚ ਪਾ ਕੇ ਕਹਿੰਦਾ, ਬਹੁਤ ਮਾੜਾ ਹੋ ਗਿਆ ਕਸਤੂਰੀ, ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ? ਕਸਤੂਰੀ ਲਾਲ ਕਹਿੰਦਾ, ਸਰਪੰਚ ਸਾਹਿਬ ਅੱਧਾ ਪਿੰਡ ਤਾਂ ਪਤਾ ਲੈ ਗਿਆ, ਅੱਧਾ ਹਜੇ ਆਊਗਾ। ਜਿਹੜਾ ਆਉਂਦਾ ਤੁਹਾਡੇ ਵਾਂਗੂ ਰਿਉੜੀਆਂ ਦੀ ਮੁੱਠੀ ਭਰ ਲੈਂਦਾ, ਭਰ ਕੇ ਖਾਂਦਾ ਖਾਂਦਾ ਮੈਨੂੰ ਪੁੱਛ ਲੈਂਦਾ ਕਿੰਨਾ ਕੁ ਨੁਕਸਾਨ ਹੋ ਗਿਆ। ਉਹ ਕਹਿੰਦਾ, ਸਰਪੰਚ ਸਾਹਿਬ ਨੁਕਸਾਨ ਤਾਂ ਹਜੇ ਚੱਲੀ ਜਾਂਦਾ ਜੀ, ਇਹ ਤਾਂ ਹੁਣ ਆਥਣੇ 'ਚ ਜਦੋਂ ਸਾਰਾ ਪਿੰਡ ਪਤਾ ਲੱਗਿਆ ਉਸ ਤੋਂ ਬਾਅਦ ਹਿਸਾਬ ਲਾਵਾਂਗੇ ਜੀ। ਮੈਂ ਕਿਹਾ ਜੀ ਭ੍ਰਿਸ਼ਟਾਚਾਰੀਆਂ ਨੇ ਕਿੰਨਾ ਨੁਕਸਾਨ ਕਰਤਾ ਦੇਸ਼ ਦਾ, ਇਹਦਾ ਕਿਵੇਂ ਦੱਸੀਏ, ਨੁਕਸਾਨ ਤਾਂ ਹਜੇ ਚੱਲੀ ਜਾਂਦਾ। ਇਹ ਤਾਂ ਅਰਵਿੰਦ ਕੇਜਰੀਵਾਲ ਵਰਗਾ ਪ੍ਰਧਾਨ ਮੰਤਰੀ ਬਣਿਆ ਇਮਾਨਦਾਰ ਬੰਦਾ, ਉਹ ਤੋਂ ਬਾਅਦ ਹਿਸਾਬ ਲਾਵਾਂਗੇ।
Subscribe to One India channel and never miss an update.